ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਟੋ ਕਲੇਸ਼ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਕੌਣ ਹੋਵੇਗਾ, ਦੂਸਰੇ ਪਾਸੇ ਵੱਡਾ ਖਿਲਾਰਾ ਪੈ ਗਿਆ ਹੈ ਭਾਰਤੀ ਜਨਤਾ ਪਾਰਟੀ ਵਿੱਚ, ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੀ ਸੁਨੀਲ ਕੁਮਾਰ ਜਾਖੜ, ਸੁਨੀਲ ਕੁਮਾਰ ਜਾਖੜ ਬਿਲਕੁਲ ਕਿਸੇ ਵੀ ਕਾਰਵਾਈ ਦੇ ਵਿੱਚ ਹੈਲਪ ਨਹੀਂ ਕਰ ਰਿਹਾ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਹੱਕ ਵਿੱਚ। ਲੋਕ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਪੱਤੇ ਖੇਡੇ ਗਏ ਸੀ ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਕਾਰਗਰ ਸਿੱਧ ਨਹੀਂ ਹੋਏ। ਜਿਮਨੀ ਚੋਣਾਂ ਦੇ ਵਿੱਚ ਵੀ ਹਾਰ ਹੋਈ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਖਾਤਾ ਨਹੀਂ ਖੁੱਲਿਆ, ਪੰਚਾਇਤੀ ਚੋਣਾਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਪੰਚ ਅਤੇ ਸਰਪੰਚ ਖੜਵਾਏ ਗਏ ਸੀ, ਉਹਨਾਂ ਦਾ ਬੁਰਾ ਹਾਲ ਹੋਇਆ। ਇੱਧਰ ਕਾਟੋ ਕਲੇਸ਼ ਪੈ ਗਿਆ ਹੈ, ਕਿਉਂਕਿ ਸੁਨੀਲ ਕੁਮਾਰ ਜਾਖੜ ਨੇ ਜਿਮਨੀ ਚੋਣਾਂ ਦੇ ਵਿੱਚ ਹੀ ਆਪਣਾ ਅਸਤੀਫਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਭੇਜ ਦਿੱਤਾ। ਹਾਲਾਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਨਵਾਂ ਪ੍ਰਧਾਨ ਨਹੀਂ ਬਣਾਇਆ ਗਿਆ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਟਕਸਾਲੀ ਆਗੂਆਂ ਦੀ ਇਹ ਗੱਲ ਹੋ ਗਈ ਹੈ, ਇੱਕ ਅਨਾਰ ਤੇ ਸੌ ਬਿਮਾਰ, ਯਾਨੀ ਕਿ ਚੀਜ਼ ਇੱਕ ਹੈ ਲੇਕਿਨ ਉਸ ਨੂੰ ਵਰਤਣ ਵਾਲੇ ਬਹੁਤ ਜ਼ਿਆਦਾ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਇੱਕ ਪਾਸੇ Ravneet Bittu ਜਿਹੜੇ ਕੇਂਦਰੀ ਮੰਤਰੀ ਨੇ, ਰਾਜ ਸਭਾ ਦੇ ਮੈਂਬਰ ਵੀ ਨੇ ਰਾਜਸਥਾਨ ਤੋਂ, ਦੱਸਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਜਦੋਂ ਮਨਪ੍ਰੀਤ ਬਾਦਲ ਦੇ ਹੱਕ ਵਿੱਚ ਜਿਮਨੀ ਚੋਣਾਂ ਦੇ ਲਈ ਭਾਰਤੀ ਜਨਤਾ ਪਾਰਟੀ ਲਈ ਵੋਟ ਮੰਗ ਰਿਹਾ ਸੀ, ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਮੁੱਖ ਮੰਤਰੀ ਦਾ ਚਿਹਰਾ ਹੋਵਾਂਗਾ। ਜੇ ਗੱਲ ਕਰੀਏ ਦੂਸਰੀਆਂ ਪਾਰਟੀਆਂ ਦੀ, ਜਿਵੇਂ ਹਰਜੀਤ ਗਰੇਵਾਲ ਹੈ, ਵਿਜੇ ਸਾਂਪਲਾ ਹੈ, ਅਨਿਲ ਜੋਸ਼ੀ ਹੈ, ਇਹਨਾਂ ਵੱਲੋਂ ਵੀ ਵਿਰੋਧ ਕੀਤਾ ਗਿਆ ਕਿ ਹਾਲੇ ਆਧਾਰ ਤੇ ਬਣਾਓ। ਲੇਕਿਨ ਇੱਧਰ ਦੋ ਵੱਡੇ ਆਗੂ, ਇੱਕ ਪਾਸੇ ਕੇਂਦਰੀ ਮੰਤਰੀ Ravneet Bittu, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਆਗੂ ਜਿਸ ਨੂੰ ਪ੍ਰਧਾਨਗੀ ਮਿਲਣ ਜਾ ਰਹੀ ਹੈ, ਆਪਸੀ ਕਾਟੋ ਕਲੇਸ਼ ਜਿਹੜਾ ਹੈ ਫਿਰ ਪੈ ਗਿਆ ਹੈ ਪ੍ਰਧਾਨਗੀ ਨੂੰ ਲੈ ਕੇ, ਕਿਉਂਕਿ ਜਿਹੜਾ ਪ੍ਰਧਾਨ ਹੋਵੇਗਾ ਉਹ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਹਰਜੀਤ ਗਰੇਵਾਲ, ਵਿਜੇ ਸਾਂਪਲਾ ਸਾਰੇ ਹੀ ਲੱਗੇ ਹੋਏ ਨੇ। ਲੇਕਿਨ ਇੱਧਰ Ravneet Bittu ਨੇ ਕੱਲ੍ਹ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ, ਉਹਨੇ ਕਿਹਾ ਕਿ ਮੇਨ ਬੰਦਾ ਮੈਂ ਹੀ ਆ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ। ਉਹਨਾਂ ਨੇ ਨਜ਼ਰ ਅੰਦਾਜ਼ ਕੀਤਾ ਅਨਿਲ ਜੋਸ਼ੀ, ਵਿਜੇ ਸਾਂਪਲਾ, ਹਰਜੀਤ ਗਰੇਵਾਲ ਅਤੇ ਹੋਰ ਕਈ ਹਜ਼ਾਰਾਂ ਆਗੂ। ਇਵਨ ਦੋ ਮਨਪ੍ਰੀਤ ਬਾਦਲ, ਉਹਨੇ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਵੀ ਨਹੀਂ ਲਿਆ, ਭਾਵੇਂ ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਪਰਨੀਤ ਕੌਰ ਵੀ ਉਹਨਾਂ ਦੇ ਨਾਲ ਬੈਠੀ ਸੀ। ਯਾਨੀ ਉਹਨਾਂ ਨੇ ਕਿਹਾ ਕਿ ਮੇਰੇ ਸਿਰ ਉੱਤੇ ਰਿਸਪੌਂਸਿਬਿਲਟੀ ਹੈ।
ਇੱਧਰ ਕਹਿੰਦੇ ਨੇ ਜੇਕਰ ਮੈਨੂੰ ਪ੍ਰਧਾਨ ਨਾ ਬਣਾਇਆ ਤੇ ਮੈਂ ਕੂਚ ਕਰਾਂਗਾ, ਮੈਂ ਬਾਗੀ ਹੋਵਾਂਗਾ Ravneet Bittu, ਕਿਉਂਕਿ ਸਿਕੰਦਰ ਸਿੰਘ ਮਲੂਕਾ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ ਬਣਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਉਸਨੇ ਸੈਟਿੰਗ ਕਰਾਉਣੀ ਹੈ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ Ravneet Bittu ਕੋਲੋਂ ਇਹ ਵੱਡਾ ਮਾਮਲਾ ਜਿਹੜਾ ਹੈ ਸੰਭਾਲਿਆ ਨਹੀਂ ਜਾਣਾ, ਕਿਉਂਕਿ Ravneet Bittu ਹਮੇਸ਼ਾ ਹੀ ਆਪਣੀ ਬਿਆਨਬਾਜ਼ੀ ਦੇ ਕਾਰਨ, ਕਿਉਂਕਿ ਕਈ ਤਾਂ ਪੱਤਰਕਾਰ ਕਹਿੰਦੇ ਨੇ ਕਿ ਕੰਗਨਾ ਰਣੌਤ ਤੋਂ ਬਾਅਦ Ravneet Bittu ਦੂਜੀ ਕੰਗਨਾ ਰਣੌਤ ਹੈ ਭਾਰਤੀ ਜਨਤਾ ਪਾਰਟੀ ਦੀ। ਯਾਨੀ ਕਿ ਸੁਨੀ- ਇੱਕ ਪਾਸੇ ਸੁਨੀਲ ਕੁਮਾਰ ਜਾਖੜ ਡੂੰਘੀ ਨੀਂਦ ਸੁੱਤੇ ਹੋਏ ਨੇ, ਕਿਉਂਕਿ ਉਹਨਾਂ ਵੱਲੋਂ ਕੋਈ ਵਿਵਾਦ ਵਿਵਾਦ ਜਾਂ ਵਿਵਾਦ ਦੇ ਵਿੱਚ ਹਿੱਸਾ ਨਹੀਂ ਲਿਆ ਜਾ ਰਿਹਾ, ਪਰ ਉਹ ਪੰਜਾਬ ਦੇ ਹੱਕਾਂ ਦੀ ਗੱਲ ਜ਼ਰੂਰ ਕਰ ਰਹੇ ਨੇ, ਕਿਉਂਕਿ ਕਿਸਾਨੀ ਜੀਵਨ ਤੋਂ ਬਿਲੋਂਗ ਕਰਦੇ ਨੇ। ਲੇਕਿਨ ਇੱਧਰ ਸਿਕੰਦਰ ਸਿੰਘ ਮਲੂਕਾ ਅਤੇ Ravneet Bittu ਦਾ ਆਪਸੀ ਕਾਟੋ ਕਲੇਸ਼ ਇੱਕ ਵਾਰ ਫਿਰ ਸ਼ੁਰੂ ਹੋ ਗਿਆ ਹੈ ਪ੍ਰਧਾਨਗੀ ਨੂੰ ਲੈ ਕੇ। ਧੰਨਵਾਦ।